ਮੈਂ ਮਨੋਜ ਰਾਜਪੂਤ, ਪ੍ਰੈਸ ਕਲੱਬ ਪ੍ਰਧਾਨ ਡੇਰਾਬੱਸੀ, ਔਰ ਮੈਂ ਪਿਛਲੇ 27-28 ਸਾਲ ਤੋਂ ਦੈਨਿਕ ਭਾਸਕਰ, ਹਿੰਦੁਸਤਾਨ ਟਾਈਮਸ ਵਾਸਤੇ ਵੀ ਇਹ ਸਾਰੇ ਏਰੀਏ ਨੂੰ ਕਵਰ ਕਰਦਾ ਆ ਰਿਹਾ। ਮੇਰੇ ਅੱਜ ਦੀ ਪਬਲਿਕ ਹੀਅਰਿੰਗ ਵਿੱਚ ਦੋ ਚੀਜ਼ਾਂ ਨੇ। ਪਹਿਲਾ ਸਵਾਲ ਮੇਰੇ ਪੋਲਿਊਸ਼ਨ ਬੋਰਡ ਤੋਂ, ਦੂਸਰੀ ਗੱਲ ਮੈਂ ਜਿਹੜੇ ਐਕਸਪੈਂਸ਼ਨ ਯੂਨਿਟ ਹੈ ਉਹਦੇ ਬਾਰੇ ਕਰਾਂਗਾ। ਪੋਲਿਊਸ਼ਨ ਕੰਟਰੋਲ ਬੋਰਡ ਨੂੰ ਸਿਰਫ ਇੰਨਾ ਹੀ ਕਹਿਣਾ ਹੈ ਕਿ ਸਾਡੇ ਹਲਕੇ ਦੇ ਵਿੱਚ, ਅਗਰ ਤੁਸੀਂ ਪੂਰੇ ਪੰਜਾਬ ਨੂੰ ਗਿਣ ਲਓ, 117 ਹਲਕੇ ਹੈ, ਸਾਡੇ ਹਲਕੇ ਵਿੱਚ ਪੰਜ ਮੀਟ ਪਲਾਂਟ ਹੈ, ਪੂਰੇ ਪੰਜਾਬ 'ਚ ਕਿਤੇ ਮੀਟ ਪਲਾਂਟ ਨਹੀਂ। ਨੰਬਰ 2, ਆਪਣੇ ਹਲਕੇ ਦੇ ਵਿੱਚ ਪੂਰੇ ਪੰਜਾਬ ਦਾ ਇਕੱਲਾ ਹਜ਼ਾਰਡਸ ਵੇਸਟ ਪਲਾਂਟ ਹੈਗਾ, ਜੋ ਪੂਰੇ ਪੂਰੇ ਪੰਜਾਬ 'ਚ ਹੋਰ ਕਿਤੇ ਨਹੀਂ ਹੈ। ਸਾਰੇ ਪੰਜਾਬ ਦਾ ਵੇਸਟ ਹਜ਼ਾਰਡਸ, ਜਿਹਨੂੰ ਆਪਾਂ ਖਤਰਨਾਕ ਵੇਸਟ ਬੋਲਦੇ ਹਾਂ, ਕੈਮੀਕਲ ਔਰ ਦੂਸਰਾ, ਉਹ ਸਾਰਾ ਆਪਣੇ ਇੱਥੇ ਡੰਪ ਹੁੰਦਾ ਹੈ। ਇਸ ਤੋਂ ਇਲਾਵਾ ਇੱਕ ਹੋਰ ਸੰਗੌਲੀ ਦੇ ਵਿੱਚ ਗਾਰਬੇਜ ਡੰਪਿੰਗ ਗਰਾਊਂਡ ਦੀ ਗੱਲ ਆਈ ਹੈ, ਉਹਦੇ ਵਿੱਚ ਵੀ 40 ਮਿਊਨਿਸਪਲ ਕੌਂਸਲਸ ਦਾ ਜਿਹੜਾ ਗਾਰਬੇਜ ਹੈ, ਕਚਰਾ ਹੈ, ਕੂੜਾ ਹੈ, ਉਹ ਸਾਰਾ ਉੱਥੇ ਡੰਪ ਕਰਨ ਜਾਣਾ ਹੈ। ਉਹਦਾ ਸਟੇਟਸ ਕੀ ਹੈ? ਜਦ ਆਪਣੀ ਗੱਲ ਖਤਮ ਹੋ ਜਾਏਗੀ ਤਾਂ ਮੈਂ ਬੇਨਤੀ ਕਰਾਂਗਾ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਨਵਾਇਰਮੈਂਟਲ ਇੰਜੀਨੀਅਰ ਰਣਤੇਜ ਜੀ ਨੂੰ ਕਿ ਜ਼ਰੂਰ ਚਾਨਣਾ ਪਾਉਣ, ਤਾਂ ਕਿ ਬਾਕੀ ਲੋਕਾਂ ਨੂੰ ਇਹਦੇ ਬਾਰੇ ਵੀ ਪਤਾ ਲੱਗੇ। ਅਸੀਂ ਆਪਣੇ 40 ਜਿਹੜੇ ਮਿਊਨਿਸਪਲ ਕੌਂਸਲਸ ਹੈ, ਉਹਨਾਂ ਦਾ ਕਚਰਾ, ਗਾਰਬੇਜ ਆਪਣੇ ਇੱਥੇ ਕਿਉਂ ਡੰਪ ਕਰਾਈਏ? ਔਰ ਇਸ ਬਾਰੇ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਸਾਡੇ ਜਿਹੜੇ ਰਾਜਸੀ ਨੇਤਾ ਹੈ, ਜਿਹੜੇ ਵੀ ਐਮਐਲਏ ਰਹੇ ਨੇ ਜਾਂ ਇੱਥੇ ਦੇ ਲੋਕਲ ਪਾਰਟੀਆਂ ਦੇ ਆਗੂ ਨੇ, ਉਹਨਾਂ ਨੇ ਇਸ ਗੱਲ ਨੂੰ ਕਦੇ ਚੰਗੀ ਤਰ੍ਹਾਂ ਉੱਪਰ ਤੱਕ ਪਹੁੰਚਾਇਆ ਹੀ ਨਹੀਂ। ਮੈਂ ਪ੍ਰਗਟ ਸਿੰਘ, ਜੋ ਕਿ ਹਾਕੀ ਟੀਮ ਦੇ ਸਾਡੇ ਨੈਸ਼ਨਲ ਪਲੇਅਰ ਰਹੇ, ਇੰਟਰਨੈਸ਼ਨਲ ਪਲੇਅਰ ਰਹੇ ਹੈ, ਉਹਨਾਂ ਦੇ ਆਪਣੇ ਹਲਕੇ ਜਲੰਧਰ ਕੈਂਟ ਦੇ ਵਿੱਚ ਇਹੀ ਗਾਰਬੇਜ ਡੰਪਿੰਗ ਗਰਾਊਂਡ ਆ ਰਿਹਾ ਸੀਗਾ ਔਰ ਉਹਨਾਂ ਨੇ ਵਿਰੋਧ ਕਰਕੇ ਆਪਣੀ ਐਮਐਲਏਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਸੀਗਾ, ਸਿਰਫ ਇਸ ਕਰਕੇ ਅਕਾਲੀ ਦਲ ਵੀ ਛੱਡਤਾ ਸੀਗਾ। ਲੇਕਿਨ ਆਪਣੇ ਜਿਹੜੇ ਰਾਜਸੀ ਆਗੂ ਹੈ, ਜਿਨ੍ਹਾਂ ਦੇ ਪਿੱਛੇ ਆਪਾਂ ਸਾਰੇ ਲੋਕ, ਪਿੰਡ ਵਾਲੇ, ਪੰਚਾਇਤਾਂ, ਹੋਰ ਲੋਕ ਲੱਗੇ ਹੋਏ ਨੇ, ਉਹ ਉਹਨਾਂ ਨੂੰ ਵੀ ਇੰਨਾ ਕੁ ਸਟਰੋਂਗ ਕਰਨ ਕਿ ਆਪਣੇ ਹਲਕੇ ਦੀ ਜਦ ਗੱਲ ਆਉਂਦੀ ਹੈ, ਆਬੋ ਹਵਾ ਦੀ ਗੱਲ ਆਉਂਦੀ ਹੈ, ਰੋਜ਼ਗਾਰ ਦੀ ਗੱਲ ਆਉਂਦੀ ਹੈ, ਤਾਂ ਅਗਲੀ ਪੀੜ੍ਹੀਆਂ ਦੀ ਗੱਲ ਆਉਂਦੀ ਹੈ, ਤਾਂ ਆਪਣੇ ਰਾਜਸੀ ਨੇਤਾ ਦੇ ਵੀ ਪਹੁੰਚ ਆਪਣਾ ਕੁਰਤਾ ਖਿੱਚਣ, ਝੱਗਾ ਖਿੱਚਣ ਔਰ ਦੱਸਣ ਉਹਨਾਂ ਨੂੰ ਵੀ ਆਹ ਵਾਕਈ ਖਰਾਬ ਹੈ, ਆਹ ਠੀਕ ਹੈ। ਆਪਾਂ ਇੱਥੇ ਤਾਂ ਗੱਲਾਂ ਕਰ ਰਹੇ ਹਾਂ, ਲੇਕਿਨ ਪੋਲਿਊਸ਼ਨ ਐਡਾ ਬੜਾ ਮਸਲਾ ਹੈ, ਹੋਣੇ ਦੇ ਬਾਵਜੂਦ ਵੀ ਮੈਂ ਘੱਟੋ ਘੱਟ ਵੀ 6 ਇਲੈਕਸ਼ਨ ਕਵਰ ਕਰ ਚੁੱਕਾ ਹਾਂ ਐਮਐਲਏ ਦੇ, ਪੰਜ ਮਿੰਚ ਆਪਣਾ ਮੈਂਬਰ ਆਫ ਪਾਰਲੀਮੈਂਟ ਦੇ। ਬੜੇ ਅਫਸੋਸ ਦੀ ਗੱਲ ਹੈ ਕਿ ਪੋਲਿਊਸ਼ਨ ਕਦੇ ਵੀ ਸਾਡੇ ਦੇ ਵਿੱਚ ਪੋਲੀਟੀਕਲ ਮੁੱਦਾ ਨਹੀਂ ਬਣਿਆ। ਇਹ ਵੀ ਇੱਥੇ ਦੇ ਲੋਕਾਂ ਦੀ, ਮਤਲਬ ਆਪਾਂ ਕਹੀਏ ਵੀ ਉਹਨੂੰ ਹਵਾ ਨਹੀਂ ਮਿਲੀ ਜਾਂ ਰਾਜਸੀ ਨੇਤਾ ਉਹਨਾਂ ਨੇ ਹਵਾ ਨਹੀਂ ਦੇਈ। ਹੁਣ ਅੱਗੇ ਫਿਰ ਗੱਲ ਆਉਂਦੀ ਹੈ, ਇੰਡਸਟਰੀ ਆਵੇ, welcome ਹੈ, ਲੇਕਿਨ ਇੰਡਸਟਰੀ ਦੇ ਵਿੱਚ ਜੋ ਪੋਲਿਊਸ਼ਨ ਕੰਟਰੋਲ ਮੈਜਰਸ ਹੈ, ਉਹ ਪੂਰੀ ਤਰ੍ਹਾਂ ਕੰਮ ਕਰਨ, ਆਪਰੇਟਿਵ ਰਹਿਣ, ਉਹਨੂੰ ਐਸਰਟੇਨ ਕਰਨਾ ਪੋਲਿਊਸ਼ਨ ਕੰਟਰੋਲ ਬੋਰਡ ਦਾ ਕੰਮ ਹੈ, ਲੋਕਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਲੇਕਿਨ ਐਸਾ ਹੁੰਦਾ ਨਹੀਂ ਹੈ। ਜਿਹੜੇ ਵੀ ਐਫਲੂਐਂਟ ਟ੍ਰੀਟਮੈਂਟ ਪਲਾਂਟ ਕੇ ਫੈਕਟਰੀਆਂ 'ਚ ਲੱਗੇ ਹੈ, ਐਸਟੀਪੀ ਪਲਾਂਟ ਲੱਗੇ ਹੈ, ਉਹ ਯਕੀਨਨ ਆਪਰੇਟਿਵ ਰਹਿਣ ਔਰ ਉਹਨਾਂ ਦੇ ਉੱਤੇ ਰਾਊਂਡ ਦਾ ਕਲੌਕ ਚੈਕਿੰਗ ਕਿਵੇਂ ਹੋ ਸਕਦੀ ਹੈ, ਇਸ ਦੇ ਬਾਰੇ ਵੀ ਜਾਣਕਾਰੀ ਸਾਰੇ ਲੋਕਾਂ ਨੂੰ ਇਸ ਤੋਂ ਜਾਣੂ ਕਰਾਉਣਾ ਬਹੁਤ ਹੀ ਜ਼ਰੂਰੀ ਹੈ।
ਅੱਗੇ ਗੱਲ ਕਰਦੇ ਹਾਂ, ਪੋਲਿਊਸ਼ਨ ਸਿਰਫ ਕੈਮੀਕਲ ਵਾਟਰ ਔਰ ਆਪਣਾ ਇਹ ਤਾਂ ਹੈ ਹੀ ਹੈ, ਜਿਹੜੇ ਪੋਲਟਰੀ ਫਾਰਮਸ ਨੇ ਉਹਨਾਂ ਦੀ ਤਾਦਾਦ ਆਪਣੇ ਇਸ ਵਾਲੀ ਬੈਲਟ ਦੇ ਵਿੱਚ ਖਾਸ ਤੌਰ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਲੋਕ ਆਪਣੇ ਘਰਾਂ ਜਾਂ ਬਾਹਰ ਖੁੱਲੇ ਦੇ ਵਿੱਚ ਕੋਈ ਪ੍ਰੋਗਰਾਮ ਨਹੀਂ ਰੱਖ ਸਕਦੇ। ਮੱਖੀਆਂ ਦੀ ਤਾਦਾਦ ਇੰਨੀ ਜ਼ਿਆਦਾ ਹੈ ਔਰ ਇਹੀ ਵਜ੍ਹਾ ਹੈ ਕਿ ਬਰਵਾਲਾ ਰੋਡ ਤੇ ਜਾਂ ਇਸ ਬੈਲਟ ਦੇ ਵਿੱਚ ਕਿਤੇ ਵੀ ਨਿਗਾਹ ਮਾਰ ਲਓ, ਇੱਕ ਵੀ ਮੈਰਿਜ ਪੈਲੇਸ ਨਹੀਂ ਹੈ। ਕਿਉਂ ਨਹੀਂ ਹੈ? ਸਭ ਨੂੰ ਪਤਾ ਹੈ, ਜੇ ਇੱਥੇ ਮੈਰਿਜ ਪੈਲੇਸ ਬਣ ਗਿਆ ਤੇ ਸਾਡਾ ਖਾਣਾ ਪੀਣਾ ਸਾਰਾ ਕੁਝ ਬਰਬਾਦ ਹੋਣਾ, ਸਾਡੀ ਜਿਹੜੀ ਇਨਵੈਸਟਮੈਂਟ ਉਹ ਖਰਾਬ ਹੋਣੀ ਹੈ। ਇਸ ਬਾਰੇ ਸਿਰਫ ਕੱਲਾ ਕੈਮੀਕਲ ਪਲਾਂਟਸ ਔਰ ਦੂਸਰੀ ਫੈਕਟਰੀਆਂ ਦੇ ਨਾਲ ਨਾਲ ਪੋਲਟਰੀ ਜਿਹੜੇ ਆਪਣਾ ਹੈਗੇ ਪ੍ਰੋਜੈਕਟਸ ਹੈ, ਉਹਦੇ ਉੱਤੇ ਵੀ ਨਿਗਰਾਨੀ ਵਧਾਈ ਜਾਵੇ, ਇਹ ਮੈਂ ਜ਼ਰੂਰ ਕਹਿਣਾ ਚਾਹੂੰਗਾ। ਹੁਣ ਆ ਗਈ ਗੱਲ ਜਿਹੜਾ ਐਕਸਪੈਂਸ਼ਨ ਦੀ ਗੱਲ ਕਰ ਰਹੇ ਹਾਂ। ਨੋ ਡਾਊਟ ਇੰਡਸਟਰੀ ਦੇ ਆਣੇ ਨਾਲ ਖੁਸ਼ਹਾਲੀ ਆਉਂਦੀ ਹੈ, ਇੰਡਸਟਰੀ ਦੇ ਨਾਲ ਰੋਜ਼ਗਾਰ ਮਿਲਦਾ ਹੈ, ਇੰਡਸਟਰੀ ਦੇ ਨਾਲ ਆਲੇ ਦੁਆਲੇ ਪਿੰਡਾਂ ਦਾ ਵਿਕਾਸ ਵੀ ਹੁੰਦਾ ਹੈ। ਬਟ ਫਿਰ ਉਹੀ ਗੱਲ ਆਉਂਦੀ ਹੈ, ਜੇ ਇੰਡਸਟਰੀ ਸਾਰੇ ਨੋਰਮਸ ਨੂੰ ਫੋਲੋ ਕਰੇ ਔਰ ਉਸ ਨੂੰ ਪੋਲਿਊਸ਼ਨ ਕੰਟਰੋਲ ਬੋਰਡ ਪੂਰੀ ਤਰ੍ਹਾਂ ਐਸਰਟੇਨ ਕਰ ਦੇ, ਸੁਨਿਸ਼ਚਿਤ ਬਣਾ ਦੇ, ਤਾਂ ਮਤਲਬ ਹੀ ਨਹੀਂ ਕੋਈ ਬੰਦਾ ਇਸ ਨੂੰ ਵਾਇਲੇਟ ਕਰ ਸਕੇ। ਹੁਣ ਐਗਜ਼ਾਮਪਲ ਲੈਂਦੇ ਹਾਂ, ਜਿਸ ਤਰ੍ਹਾਂ ਇੱਕ ਛੋਟੇ ਵੀਰ ਨੇ ਮੇਰੇ ਕਿਹਾ, ਸ਼ਾਇਦ ਕੁਲਦੀਪ ਸਿੰਘ ਨਾਮ ਸੀਗਾ, ਵੀ ਤੁਸੀਂ ਰਾਤ ਨੂੰ ਮੇਰੇ ਨਾਲ ਇੱਕ ਵਾਰੀ ਗੇੜਾ ਮਾਰ ਕੇ ਦੇਖੋ, ਤੁਹਾਨੂੰ ਪਤਾ ਲੱਗੇਗਾ ਸਮੈਲ ਕੈਸੀ ਹੈ, ਕਿੱਥੇ ਆਂਤੜਾ ਤਿੱਕਰ ਸਾੜਨੇ ਵਾਲੀ ਗੱਲ ਹੋ ਜਾਂਦੀ ਹੈ। ਸਰ, ਮੈਂ ਪਬਲਿਕ ਦੇ ਵਿੱਚ ਕਹਿ ਰਿਹਾ, ਮੈਂ ਤਾਂ ਕਹਿ ਰਿਹਾ, ਸਿਰਫ ਪੱਤਰਕਾਰ ਨਹੀਂ, ਇਸ ਕਰਕੇ ਕਿ ਮੈਂ ਇੱਥੇ ਰਹਿੰਦਾ ਵੀ ਹਾਂ ਡੇਰਾਬੱਸੀ। ਵੀ ਤੁਸੀਂ ਦੱਸੋ, ਅਗਰ ਰਾਤ ਨੂੰ ਸਮੈਲ ਆ ਰਹੀ ਹੋ, ਉਹਦਾ ਕਿਆ ਮਾਪਦੰਡ ਹੈ ਵੀ ਆਪਾਂ ਉਹਨੂੰ, ਜਿਸ ਤਰ੍ਹਾਂ ਹੁਣ ਵਾਟਰ ਪੋਲਿਊਸ਼ਨ ਦੀ ਵੀਡੀਓ ਤੁਹਾਨੂੰ ਦਿਖਾਈ ਹੈ, ਉਹਦੇ ਵਿੱਚ ਤੁਸੀਂ ਦੇਖ ਸਕੇ ਹੋ ਪਾਣੀ ਕਿੰਨਾ ਪੋਲਿਊਟਡ ਹੈ, ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ। ਸਮੈਲ ਨੂੰ ਆਪਾਂ ਕਿਵੇਂ ਕਾਬੂ ਕਰਕੇ ਤੁਹਾਡੇ ਕੋਲ ਤੱਕ ਲੈ ਕੇ ਆਈਏ? ਇਹਦਾ ਕੋਈ ਐਕਸਪੀਰੀਅੰਸ ਹੋ ਜਾਂ ਇਹਦਾ ਕੋਈ ਫਾਰਮੂਲਾ ਹੋ, ਐਸਾ ਕੋਈ ਇਜਾਦ ਕੀਤਾ ਹੋ ਜਿਹਨੂੰ ਆਪਾਂ ਕਹਿ ਕੇ ਤੁਹਾਡੇ ਕੋਲ ਆਪਣੀ ਗੱਲ ਨੂੰ ਪ੍ਰਮਾਣਿਤ ਕਰ ਸਕੀਏ ਵੀ ਵਾਕਈ ਇਹ ਮਤਲਬ ਹਵਾ ਸੀ। ਜਦ ਤੱਕ ਤੁਹਾਡੇ ਕੋਲ ਗੱਲ ਜਾਏਗੀ, ਵਾਪਸ ਆਏਗੀ, ਤੁਹਾਡੀ ਟੀਮ ਆਏਗੀ, ਉਸ ਟਾਈਮ ਤੱਕ ਹਵਾ ਹਵਾ ਹੋ ਚੁੱਕੀ ਹੈ। ਸੋ ਇਹ ਜੋ ਹਵਾਈ ਪ੍ਰਦੂਸ਼ਣ ਹੈ, ਉਹਦੇ ਅਗਰ ਸਮੈਲ ਆ ਰਹੀ ਹੈ, ਉਹਨੂੰ ਆਪਾਂ ਕਿਵੇਂ ਸ਼ਿਕਾਇਤ ਕਰ ਸਕਦੇ, ਕਿਵੇਂ ਉਹਨੂੰ ਆਪਣੀ ਗੱਲ ਨੂੰ, ਸ਼ਿਕਾਇਤ ਨੂੰ ਪ੍ਰਮਾਣਿਕਤਾ ਉਹਦੇ ਵਿੱਚ ਲਿਆ ਸਕਦੇ ਆ, ਇਸ ਬਾਰੇ ਸਾਨੂੰ ਐਕਸੀਅਨ ਸਾਹਿਬ ਜ਼ਰੂਰ ਦੱਸਣ, ਤਾਂ ਕਿ ਬਾਕੀ ਸਾਰੇ ਹਲਕੇ ਵਾਲੇ ਜਿੰਨੇ ਹੈਗੇ।